ਚੱਲ ਭਾਈ, ਇਹ ਜਿਹੜਾ ਅੰਦਰਲੇ ਪਾਸੇ ਬਲਦ ਭੱਜ ਰਿਹਾ ਜੀ, ਹਰਜਾਪ ਤੇ ਜੋਤਾ ਮੇਘੋਵਾਲ, ਸੋਢੀ ਘਟਾਰੋਂ, ਸੁੱਖਾ ਕੈਨੇਡਾ। ਉੱਪਰਲੇ ਪਾਸੇ ਜਸਵੀਰ ਸਿੰਘ ਜੀ ਘਟਾਰੋ, ਆਰਪੀ ਚੰਡਿਆਣੀ, ਸੋਨੂ ਢਿੱਲੋਂ ਮੇਘੋਵਾਲ, ਗੁਰਕੀਰਤ ਕੌਰ ਆਸਟ੍ਰੇਲੀਆ, ਸੁੱਖਾ ਈਸਪੁਰ। ਉਹਨਾਂ ਦੇ ਜੋੜੀ ਆ ਭਾਈ ਇੰਦੂ ਢਿੱਲੋਂ ਮੇਘੋਵਾਲ ਕਰ ਰਿਹਾ ਗੜਵਾਨੀ, ਨਾਲ ਲੁੱਟਣ ਚਿੱਤੋ ਜੀ। ਅਪ ਲਓ ਭਾਈ, ਸੁਣੋ ਸਮਾਂ ਜਰਾ ਗੌਰ ਨਾਲ। ਸਮਾਂ ਕਰ ਗਿਆ ਭਾਈ 36 ਸੈਕਿੰਡ 22 ਪੁਆਇੰਟ ਸਮਾਂ ਕਰ ਗਿਆ ਭਾਈ। 36-22। ਮਿੱਤਰਾਂ ਦੀ ਜੂਹ ਟੱਪ ਗਈ, ਤੇਰੀ ਕਾਰ ਦੀ ਧੂੜ ਮਟਿਆਰੇ।